ਆਹ ਦੇਖੋ, ਅਸੀਂ ਤੁਹਾਨੂੰ ਥੱਲੇ ਅੰਦਰ ਸੁਰੰਗ ਵੀ ਜਿਹੜੀ ਦਿਖਾਵਾਂਗੇ। ਆਹ ਦੇਖੋ ਤੁਸੀਂ, ਇਹ ਪੁਰਾਤਨ ਇੱਟਾਂ, ਇਹ ਇੱਟਾਂ ਵੀ ਜਿਹੜੀਆਂ ਨੇ ਉਹੀ ਨੇ। ਬਿਲਕੁਲ ਇਹ ਲੱਗਦਾ ਵੀ ਜਿੱਦਾਂ ਸੁਰੰਗ ਹੋਊਗੀ। ਹਾਲਾਂਕਿ ਇੱਕ ਜਾਂਚ ਦਾ ਵਿਸ਼ੇ ਵੀ ਦੱਸ ਰਹੇ ਨੇ ਜਿਹੜੇ ਇੱਥੋਂ ਦੇ ਪ੍ਰਬੰਧਕ ਨੇ, ਜਾਂ ਕਿਉਂਕਿ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਹੈ ਜਾਂ ਇੱਥੋਂ ਦੀ ਸਾਂਭ ਸੰਭਾਲ ਹੈ, ਉਹ ਵੀ ਨਾਲ ਦੇ ਪਿੰਡਾਂ ਦੇ ਵੱਲੋਂ ਜਿਹੜੀ ਇਹ ਸੰਭਾਲੀ ਜਾਂਦੀ ਹੈ।
ਇਹ ਜਿਹੜੀ ਸੁਰੰਗ ਹੈ ਤੇ ਸਰੰਦਰੀ ਇੱਟ ਲੱਗੀ ਹੋਈ ਹੈ ਔਰ ਇਸ ਨੂੰ ਬੰਦ ਕੀਤਾ ਗਿਆ ਹੈ। ਕੁਝ ਲੋਕ ਦੱਸਦੇ ਨੇ ਕਿ ਇੱਟਾਂ ਦੇ ਕਾਰਨ ਬੰਦ ਹੈ। ਇਹ ਰੋਜ਼ਾ ਸ਼ਰੀਫ ਤੱਕ ਹੈ ਜਿਹੜੀ ਇਹ ਸੁਰੰਗ ਜਾਂਦੀ ਸੀ ਪਹਿਲਾਂ।
ਤੇ ਫਤਿਹਗੜ੍ਹ ਸਾਹਿਬ ਨੂੰ ਜਿਹੜਾ ਤਹਿਸ ਨਹਿਸ ਕਰ ਦਿੱਤਾ ਜਾਂਦਾ ਹੈ, ਬਦਲਾ ਲਿੱਤਾ ਜਾਂਦਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ। ਜਦੋਂ ਬੰਦਾ ਸਿੰਘ ਬਹਾਦਰ ਇੱਥੇ ਪਹੁੰਚੇ ਨੇ ਤਾਂ ਉਦੋਂ ਦਾ ਹੀ ਇਸ ਨੂੰ ਜਿਹੜਾ ਬੰਦ ਕਰ ਦਿੱਤਾ ਗਿਆ ਹੋਵੇ। ਦੇਖੋ ਤੁਸੀਂ, ਸਾਫ਼ ਪਤਾ ਲੱਗਦਾ ਕਿਉਂਕਿ ਆਹ ਇੱਟਾਂ ਦੀ ਚਿਣਾਈ ਹੋਈ ਹੋਈ ਹੈ, ਪਰ ਜਿਹੜੀਆਂ ਆਹ ਇੱਟਾਂ ਨੇ ਇਹ ਬਿਲਕੁਲ ਇਦਾਂ ਲੱਗਦਾ ਵੀ ਜਿੱਦਾਂ ਇਸ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ ਇੱਟਾਂ ਲਗਾ ਕੇ। ਪਰ ਸਾਹਮਣੇ ਤੁਸੀਂ ਦੇਖੋ ਵੀ ਇਸੇ ਗੁਰਦੁਆਰੇ ਦੇ ਵਿੱਚ ਇੱਕ ਮਸਜਿਦ ਵੀ ਹੈ। ਇਸ ਮਸਜਿਦ ਨੂੰ ਚਿੱਟੀ ਮਸਜਿਦ ਵੀ ਕਿਹਾ ਜਾਂਦਾ ਹੈ ਅਤੇ ਇਹ ਵੀ ਜਾਣਕਾਰੀ ਦੀਪਕ ਜੀ ਮਿਲਦੀ ਹੈ ਕਿ ਇਸ ਮਸਜਿਦ ਦਾ ਜਿਹੜਾ ਕਾਜੀ ਸੀਗਾ ਉਹਨੇ ਫਤਵਾ ਸੁਣਾਇਆ ਸੀ। ਇਸ ਵਿੱਚ ਕਿੰਨੀ ਕੁ ਸੱਚਾਈ ਹੈ? ਸਰਹੰਦ ਫਤਿਹਗੜ੍ਹ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹੀਦੀ ਹੋਈ ਹੈ। ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇਸ ਸਥਾਨ ਤੇ ਨਤਮਸਤਕ ਹੋਣ ਵਾਸਤੇ ਆਉਂਦੀਆਂ ਨੇ, ਸਿਜਦਾ ਕਰਦੀਆਂ ਨੇ ਉਹਨਾਂ ਦੀ ਸ਼ਹਾਦਤ ਨੂੰ। ਸਰਹੰਦ ਸ਼ਹਿਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਰਹੰਦ ਦੇ ਚੱਪੇ ਚੱਪੇ ਤੇ ਇਤਿਹਾਸ ਛੁਪਿਆ ਹੋਇਆ ਹੈ ਅਤੇ ਵੱਖ-ਵੱਖ ਥਾਵਾਂ ਦੇ ਉੱਤੇ ਇਤਿਹਾਸਿਕ ਸਥਾਨ ਵੀ ਬਣੇ ਹੋਏ ਨੇ। ਜੇਕਰ ਗੱਲ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਪਿੰਡ ਜਿਸ ਦਾ ਨਾਮ ਮਹੱਦੀਆਂ ਹੈ, ਉਸ ਪਿੰਡ ਦੀ ਗੱਲ ਕਰੀਏ ਤਾਂ ਮਹੱਦੀਆਂ ਦੇ ਰਸਤੇ ਦੇ ਵਿੱਚ ਇੱਕ ਗੁਰਦੁਆਰਾ ਏ ਮਸਤਗੜ੍ਹ ਸਾਹਿਬ। ਇਸ ਗੁਰਦੁਆਰੇ ਦੇ ਵਿੱਚ ਕਿਹਾ ਜਾਂਦਾ ਹੈ ਕਿ ਇੱਕ ਸੁਰੰਗ ਹੈ ਜਿਹੜੀ ਕਿ ਇੱਥੋਂ ਦੀ ਇੱਕ ਮੁਸਲਮਾਨ ਭਾਈਚਾਰੇ ਦੀ ਬੜੀ ਮਸ਼ਹੂਰ ਮਸਜਿਦ ਰੋਜ਼ਾ ਸ਼ਰੀਫ ਤੱਕ ਜਾਂਦੀ ਹੈ। ਅਸੀਂ ਅੱਜ ਉਸ ਗੁਰਦੁਆਰੇ ਦੇ ਵਿੱਚ ਖੜ੍ਹੇ ਹਾਂ ਜਿੱਥੇ ਇਹ ਸੁਰੰਗ ਮੌਜੂਦ ਹੈ। ਅਸੀਂ ਤੁਹਾਨੂੰ ਉਸ ਸੁਰੰਗ ਦੇ ਬਾਰੇ ਵੀ ਦੱਸਾਂਗੇ। ਇਸ ਬਾਬਤ ਸਾਨੂੰ ਜਾਣਕਾਰੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਾਡੇ ਪੱਤਰਕਾਰ ਦੀਪਕ ਸੂਦ ਜੀ ਨੇ ਦਿੱਤੀ ਸੀ ਤੇ ਉਹਨਾਂ ਦੀ ਜਾਣਕਾਰੀ ਦੇ ਅਨੁਸਾਰ ਅੱਜ ਅਸੀਂ ਤੁਹਾਨੂੰ ਇਸ ਸਥਾਨ ਤੇ ਲੈ ਕੇ ਆਏ ਹਾਂ ਅਤੇ ਜਿਹੜੀ ਇੱਥੇ ਸੁਰੰਗ ਬਣੀ ਹੋਈ ਹੈ ਉਹਦੇ ਬਾਰੇ ਅਸੀਂ ਜਾਣਕਾਰੀ ਵੀ ਲਵਾਂਗੇ ਅਤੇ ਤੁਹਾਨੂੰ ਦਿਖਾਵਾਂਗੇ ਵੀ ਕਿ ਵਾਕਈ ਉਹ ਸੁਰੰਗ ਜਿਹੜੀ ਹੈ ਰੋਜ਼ਾ ਸ਼ਰੀਫ ਮਸਜਿਦ ਤੱਕ ਜਾਂਦੀ ਹੈ ਜਾਂ ਨਹੀਂ, ਜਾਂ ਫਿਰ ਉਹ ਮਸਜਿਦ ਜਿਹੜੀ ਹੈ ਰੋਜ਼ਾ ਸ਼ਰੀਫ ਉੱਥੇ ਜਿਹੜੀ ਇੱਕ ਸੁਰੰਗ ਬਣੀ ਹੋਈ ਹੈ ਉਸ ਦਾ ਲਿੰਕ ਇਸ ਜਿਹੜੀ ਸੁਰੰਗ ਹੈ ਉਸ ਦੇ ਨਾਲ ਬਣਦਾ ਜਾਂ ਨਹੀਂ, ਵਾਕਈ ਇਹ ਇੱਕ ਸੁਰੰਗ ਹੈ ਜਾਂ ਇੱਕ ਭੋਰਾ ਹੈ, ਉਹਦੇ ਬਾਬਤ ਵੀ ਅਸੀਂ ਜਾਣਕਾਰੀ ਲਵਾਂਗੇ। ਪਹਿਲੇ ਦੀਪਕ ਦੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇਹਨਾਂ ਦੀ ਜਾਣਕਾਰੀ ਦੇ ਮੁਤਾਬਕ ਹੀ ਅਸੀਂ ਅੱਜ ਟੀਮ ਲੈ ਕੇ ਇਸ ਸਥਾਨ ਤੇ ਪਹੁੰਚੇ ਹਾਂ, ਗੁਰਦੁਆਰਾ ਮਸਤਗੜ੍ਹ ਸਾਹਿਬ, ਜਿੱਥੇ ਇੱਕ ਸੁਰੰਗ ਮੌਜੂਦ ਹੈ, ਉਹਦੇ ਬਾਬਤ ਜਾਣਕਾਰੀ ਲੈਂਦੇ ਹਾਂ। ਦੀਪਕ, ਜਿਵੇਂ ਕਿ ਤੁਸੀਂ ਸਾਨੂੰ ਜਾਣਕਾਰੀ ਦਿੱਤੀ ਕਿ ਇਸ ਗੁਰਦੁਆਰੇ ਦੇ ਅੰਦਰ ਇੱਕ ਸੁਰੰਗ ਬਣੀ ਹੋਈ ਹੈ, ਤੁਹਾਨੂੰ ਇਸ ਸੁਰੰਗ ਦਾ ਕਿਵੇਂ ਪਤਾ ਲੱਗਿਆ, ਕਿਵੇਂ ਇਸ ਦੀ ਖੋਜ ਹੋਈ ਹੈ?
ਜਦੋਂ ਮੈਂ ਪਹਿਲੀ ਵਾਰ ਇਸ ਗੁਰਦੁਆਰੇ 'ਚ ਨਤਮਸਤਕ ਹੋਣ ਲਈ ਆਇਆ ਤੇ ਇੱਥੇ ਇੱਕ ਬਾਬਾ ਜੀ ਮਿਲੇ ਮੈਨੂੰ, ਉਹਨਾਂ ਨੇ ਕਿਹਾ ਕਿ ਬੇਟੇ ਤੂੰ ਕੀ ਕੰਮ ਕਰਦਾ? ਤੇ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਇੱਦਾਂ ਦਾ ਮੀਡੀਆ ਲਾਈਨ ਦੇ ਵਿੱਚ ਹੈ।
ਹੂੰ ਹੂੰ
ਤੇ ਮੈਨੂੰ ਕਿਹਾ ਬੇਟੇ ਇੱਕ ਫਿਰ ਛੋਟਾ ਜਿਹਾ ਕੰਮ ਕਰ ਸਾਡਾ। ਮੈਂ ਕਿਹਾ ਦੱਸੋ।
ਹੂੰ
ਕਹਿੰਦੇ ਇੱਕ ਸੁਰੰਗ ਬਣੀ ਵੀ ਇੱਥੇ, ਉਹ ਕਿਸੇ ਨੂੰ ਨਹੀਂ ਪਤਾ, ਉਸ ਬਾ ਬਾਰੇ ਲੋਕਾਂ ਨੂੰ ਦੱਸਣਾ ਆਪਾਂ ਕਿਸ ਤਰ੍ਹਾਂ ਤੂੰ ਦੱਸੇਂਗਾ?
ਹੂੰ
ਮੈਂ ਕਿਹਾ ਜੀ ਮੈਂ ਤਾਂ ਸੋਸ਼ਲ ਮੀਡੀਆ 'ਤੇ ਥਰੂ ਦੇ ਪਲੇਟਫਾਰਮ ਹੈਗਾ, ਉਹਦੇ ਨਾਲ ਲੋਕਾਂ ਨੂੰ ਦੱਸ ਦੇਵਾਂਗਾ।
ਹੂੰ ਬਿਲਕੁਲ।
ਅਤੇ ਮੈਨੂੰ ਯਾਦ ਆ ਅੱਜ ਵੀ ਉਹ ਦੋ ਹਜ਼ਾਰ ਗਿਆਰਾਂ ਬਾਰਾਂ ਦੀ ਗੱਲ ਹੈ, ਉਸ ਦਿਨ ਤੋਂ ਲੈ ਕੇ ਅੱਜ ਦਾ ਸਮਾਂ ਹੈ, ਕਈ ਇੱਥੇ ਮੀਡੀਆ ਵਾਲੇ ਆਏ ਨੇ, ਮੈਂ ਵੀ ਕਈ ਮੀਡੀਆ ਚੈਨਲਾਂ ਦੇ ਵਿੱਚ ਕੰਮ ਕੀਤਾ। ਅਸੀਂ ਅਕਸਰ ਹੀ ਇਹ ਚੀਜ਼ ਨੂੰ ਉਜਾਗਰ ਕਰਨ ਲਈ ਇੱਥੇ ਪਹੁੰਚਦੇ ਰਹਿੰਦੇ ਸੀ ਜੀ।
ਹੂੰ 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 ਠੀਕ ਹੈ। ਅੱਛਾ ਦੀਪਕ ਜੀ, ਜੇ ਆਪਾਂ ਗੱਲ ਕਰੀਏ ਇੱਥੇ ਦੇ ਇਤਿਹਾਸ ਦੀ, ਜੇਕਰ ਗੱਲ ਕਰੀਏ ਤਾਂ ਕਿਹੜੀ ਸੁਰੰਗ ਆ ਇੱਥੇ? ਕਿਹਾ ਜਾਂਦਾ ਕਿ ਰੋਜ਼ਾ ਸ਼ਰੀਫ ਤੱਕ ਇਹ ਸੁਰੰਗ ਜਾਂਦੀ ਹੈ, ਕੀ ਜਾਣਕਾਰੀ ਇਹਦੇ ਬਾਰੇ?
ਜੋ ਇਹਨਾਂ ਦੇ ਦੱਸਣ ਮੁਤਾਬਿਕ ਹੈਗਾ ਪ੍ਰਬੰਧਕਾਂ ਦੇ, ਉਹਨਾਂ ਨੇ ਦੱਸਿਆ ਕਿ ਚਾਰ ਸੌ ਸਾਲ ਦੇ ਕਰੀਬ ਪੁਰਾਣੀ ਇਹ ਸੁਰੰਗ ਹੈ, ਜੋ ਕਿ ਕੁਝ ਲੋਕ ਦੱਸਦੇ ਨੇ ਕਿ ਇੱਥੋਂ ਤੋਂ ਲੈ ਕੇ ਰੋਜ਼ਾ ਸ਼ਰੀਫ ਤੱਕ ਜਾਂਦੀ ਹੈ।
ਹੂੰ
ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਉਹ ਰੋਜ਼ਾ ਸ਼ਰੀਫ ਤੋਂ ਅੱਗੇ ਤੱਕ ਵੀ ਇਹ ਸੁਰੰਗ ਜਾਂਦੀ ਹੈ।
ਹੂੰ
ਲੇਕਿਨ ਇਸ ਨੂੰ ਪ੍ਰਬੰਧ ਨੂੰ ਲੈ ਕੇ ਜੇ ਮੈਂ ਗੱਲਬਾਤ ਕੀਤੀ ਹੈ, ਸੁਰੰਗ ਦੇ ਜੋ ਵੀ ਅੰਦਰ ਕੀਤੇ ਹੋਏ ਪ੍ਰਬੰਧ, ਸਰਹੰਦੀ ਇੱਟਾਂ ਵੀ ਅੱਜ ਵੀ ਮੌਜੂਦ ਨੇ ਉੱਥੇ, ਉਹਦੀ ਦੇਖ ਰੇਖ ਕੀਤੀ ਜਾਵੇ ਤਾਂ ਪ੍ਰੋਪਰ ਪੂਰੀ ਜਾਣਕਾਰੀ ਹਾਸਲ ਹੋ ਸਕਦੀ ਹੈ ਲੋਕਾਂ ਨੂੰ।
ਅੱਛਾ ਦਰਸ਼ਕੋ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣੀ ਚਾਹੁੰਦਾ, ਅਸੀਂ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਉੱਪਰ ਖੜ੍ਹੇ ਹਾਂ, ਪਰ ਸਾਹਮਣੇ ਤੁਸੀਂ ਦੇਖੋ ਵੀ ਇਸੇ ਗੁਰਦੁਆਰੇ ਦੇ ਵਿੱਚ ਇੱਕ ਮਸਜਿਦ ਵੀ ਹੈ। ਇਸ ਮਸਜਿਦ ਨੂੰ ਚਿੱਟੀ ਮਸਜਿਦ ਵੀ ਕਿਹਾ ਜਾਂਦਾ ਹੈ ਅਤੇ ਇਹ ਵੀ ਜਾਣਕਾਰੀ ਦੀਪਕ ਜੀ ਮਿਲਦੀ ਹੈ ਕਿ ਇਸ ਮਸਜਿਦ ਦਾ ਜਿਹੜਾ ਕਾਜੀ ਸੀਗਾ ਉਹਨੇ ਫਤਵਾ ਸੁਣਾਇਆ ਸੀ, ਇਸ ਵਿੱਚ ਕਿੰਨੀ ਕੁ ਸੱਚਾਈ ਹੈ?
ਬਿਲਕੁਲ, ਜੋ ਪ੍ਰਬੰਧਕਾਂ ਦੇ ਦੱਸਣ ਦੇ ਮੁਤਾਬਿਕ ਹੈ, ਬਿਲਕੁਲ ਸੱਚਾਈ ਤਾਂ ਹੈਗੀ ਹੈ। ਇੱਥੇ ਇੱਕ ਵਾਰ ਦੀ ਗੱਲ ਹੈ, ਉਹਨਾਂ ਨੇ ਦੱਸਣ ਮੁਤਾਬਿਕ ਕਿ ਇੱਥੇ ਇੱਕ ਸੌ ਇੱਕ ਅਖੰਡ ਪਾਠ ਲਗਾਤਾਰ ਰੱਖੇ ਗਏ ਸੀਗੇ ਬਿਲਕੁਲ ਜੀ ਬਿਲਕੁਲ, ਇਸ ਮਸਜਿਦ ਦੇ ਅੰਦਰ।
ਇਸ ਮਸਜਿਦ ਦੇ ਅੰਦਰ?
ਤੇ ਅੱਜ ਵੀ ਇਹ ਮਸਜਿਦ ਉਸੇ ਤਰ੍ਹਾਂ ਮੌਜੂਦ ਹੈ, ਕੋਈ ਛੇੜਖਾਨੀ ਨਹੀਂ ਹੋਈ ਕਿਸੇ ਵੀ ਤਰ੍ਹਾਂ ਦੀ।
ਦੀਪਕ ਜੀ, ਹੁਣ ਆਪਾਂ ਚੱਲੀਏ, ਸਾਨੂੰ ਉਸ ਸੁਰੰਗ ਦੇ ਦਰਸ਼ਨ ਵੀ ਜ਼ਰੂਰ ਕਰਾ ਦਿਓ ਤੇ ਸਾਡੇ ਦਰਸ਼ਕ ਵੀ ਉਸ ਸੁਰੰਗ ਨੂੰ ਜਿਹੜਾ ਦੇਖ ਸਕਣ।
ਬਿਲਕੁਲ ਜੀ ਬਿਲਕੁਲ, ਜ਼ਰੂਰ।
ਆਹ ਦੇਖੋ, ਅਸੀਂ ਤੁਹਾਨੂੰ ਥੱਲੇ ਅੰਦਰ ਸੁਰੰਗ ਵੀ ਜਿਹੜੀ ਦਿਖਾਵਾਂਗੇ। ਆਹ ਦੇਖੋ ਤੁਸੀਂ, ਇਹ ਪੁਰਾਤਨ ਇੱਟਾਂ, ਇਹ ਇੱਟਾਂ ਵੀ ਜਿਹੜੀਆਂ ਨੇ ਉਹੀ ਨੇ ਪੁਰਾਣੀਆਂ। ਤੇ ਹੁਣ ਤੁਹਾਨੂੰ ਅਸੀਂ ਅੰਦਰੋਂ ਜਿਹੜੀ ਸੁਰੰਗ ਆ ਉਹ ਦਿਖਾਉਂਦੇ ਆ ਤੇ ਅੰਦਰ ਜਾਂਦੇ ਆ। ਦੀਪਕ ਜੀ, ਤੁਸੀਂ ਨਾਲ ਆਓ ਸਾਡੇ ਤੇ ਆਪਾਂ ਆਹ ਦੇਖੋ, ਬਿਲਕੁਲ ਇਹ ਲੱਗਦਾ ਵੀ ਜਿੱਦਾਂ ਸੁਰੰਗ ਹੋਊਗੀ। ਹਾਲਾਂਕਿ ਇੱਕ ਜਾਂਚ ਦਾ ਵਿਸ਼ੇ ਵੀ ਦੱਸ ਰਹੇ ਨੇ ਜਿਹੜੇ ਇੱਥੋਂ ਦੇ ਪ੍ਰਬੰਧਕ ਨੇ, ਜਾਂ ਕਿਉਂਕਿ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਹੈ ਜਾਂ ਇੱਥੋਂ ਦੀ ਸਾਂਭ ਸੰਭਾਲ ਹੈ, ਉਹ ਵੀ ਨਾਲ ਦੇ ਪਿੰਡਾਂ ਦੇ ਵੱਲੋਂ ਜਿਹੜੀ ਇਹ ਸੰਭਾਲੀ ਜਾਂਦੀ ਹੈ।
ਇਹ ਕਾਫੀ ਲੰਬੇ ਸਮੇਂ ਤੋਂ ਜਿਹੜੀ ਇਹ ਸੁਰੰਗ ਹੈ ਕਾਫੀ ਚਰਚਾ ਦੇ ਵਿੱਚ ਵੀ ਰਹੀ, ਕਈ ਦੇਸ਼ ਵਿਦੇਸ਼ ਤੋਂ ਲੋਕ ਇੱਥੇ ਦੇਖਣ ਲਈ ਵੀ ਪਹੁੰਚਦੇ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇਹ ਜਿਹੜੀ ਸੁਰੰਗ ਹੈ ਤੇ ਸਰੰਦਰੀ ਇੱਟ ਲੱਗੀ ਹੋਈ ਹੈ ਔਰ ਇਸ ਨੂੰ ਬੰਦ ਕੀਤਾ ਗਿਆ ਹੈ। ਕੁਝ ਲੋਕ ਦੱਸਦੇ ਨੇ ਕਿ ਇੱਟਾਂ ਦੇ ਕਾਰਨ ਬੰਦ ਹੈ। ਇਹ ਰੋਜ਼ਾ ਸ਼ਰੀਫ ਤੱਕ ਹੈ ਜਿਹੜੀ ਇਹ ਸੁਰੰਗ ਜਾਂਦੀ ਸੀ ਪਹਿਲਾਂ।
ਹੂੰ ਹੂੰ ਬਿਲਕੁਲ।
ਜੀ
ਦੀਪਕ ਜੀ, ਆਪਾਂ ਗੱਲ ਕਰੀਏ, ਦੇਖੋ ਇੱਥੇ ਕੌਲੇ ਵੀ ਬਣੇ ਹੋਏ ਆ ਨਾ, ਜਿੱਦਾਂ ਹੁਣ ਆਹ ਬਾਹਰ ਬਾਹਰ ਹੀ ਦੇਖ ਲਈਏ ਆਪਾਂ, ਕੌਲੇ ਬਣੇ ਹੋਏ, ਜਿੱਦਾਂ ਇਹਦੇ ਵਿੱਚ ਰੋਸ਼ਨੀ ਦਾ ਜਿਹੜਾ ਪ੍ਰਬੰਧ ਕੀਤਾ ਹੋਊਗਾ ਵੀ ਨਾਲ ਨਾਲ ਫਿਰ ਇੱਥੇ ਆ ਸਾਰੇ ਕੋਲੇ ਬਣੇ ਹੋਏ ਆ, ਵੀ ਜਿੱਦਾਂ ਇੱਕ ਸੁਰੰਗ ਦੇ ਵਿੱਚ ਆਪਾਂ ਫਿਲਮਾਂ 'ਚ ਦੇਖਦੇ ਆ ਹਨਾ, ਵੀ ਜਿੱਦਾਂ ਇੱਕ ਸੁਰੰਗ ਹੁੰਦੀ ਆ, ਉਹ ਕੋਲੇ ਬਣੇ ਹੁੰਦੇ ਆ, ਉਹਨਾਂ ਵਿੱਚ ਲਾਈਟਿੰਗ ਦਾ ਪ੍ਰਬੰਧ ਕੀਤਾ ਹੁੰਦਾ ਤੇ ਲੋਕ ਜਿਹੜੇ ਨਿਕਲਦੇ ਨਜ਼ਰ ਆਉਂਦੇ ਆ ਹਨਾ, ਤਾਂ ਉਵੇਂ ਦੀ ਹੋਈ ਸੇਮ ਟੂ ਸੇਮ ਇਹ ਜਿਹੜੀ ਸੁਰੰਗ ਆ ਦਿਸਦੀ ਹੈ ਤੇ ਇਹ ਰੋਜ਼ਾ ਸ਼ਰੀਫ ਤੱਕ ਜਾਂਦੀ ਹੈ, ਇਹ ਦੱਸਿਆ ਜਾਂਦਾ।
ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਜੀ ਜੀ ਜੀ। ਲੋਕਾਂ ਦੇ ਦੱਸਣ ਮੁਤਾਬਿਕ ਤਾਂ ਇਹ ਰੋਜ਼ਾ ਸ਼ਰੀਫ ਤੱਕ ਜਾਂਦੀ ਹੈ। ਕੁਝ ਲੋਕ ਬਟ ਇਹ ਵੀ ਕਹਿੰਦੇ ਨੇ ਕਿ ਹੋ ਸਕਦਾ ਹੈ ਕਿ ਉਸ ਤੋਂ ਅੱਗੇ ਵੀ ਜਾਂਦੀ ਹੋਵੇ। ਕਈ ਵਾਰ ਉਹ ਐਸ ਜੀ ਪੀ ਸੀ ਨੂੰ ਵੀ ਬੇਨਤੀ ਕਰ ਚੁੱਕੇ ਨੇ ਕਿ ਇਸ ਦਾ ਜਾਂਚ ਕਰਵਾਈ ਜਾਵੇ, ਲੇਕਿਨ ਅਜੇ ਤੱਕ ਕੋਈ ਜਾਂਚ ਤਾਂ ਹਜੇ ਤੱਕ ਨਹੀਂ ਹੋਈ।
ਹੂੰ ਠੀਕ ਹੈ, ਮਤਲਬ ਐਸ ਜੀ ਪੀ ਸੀ ਦੇ ਧਿਆਨ ਦੇ ਵਿੱਚ ਵੀ ਇਹ ਮਾਮਲਾ ਜਿਹੜਾ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਜੀ
ਕੈਮਰਾਮੈਨ ਨੂੰ ਵੀ ਮੈਂ ਕਹੂੰਗਾ ਇੱਕ ਵਾਰ ਥੱਲੇ ਆ ਜਾਓ, ਐਨ ਪ੍ਰੋਪਰ ਆਪਾਂ ਜਿਹੜੇ ਦਰਸ਼ਨ ਨੇ ਇਸ ਸੁਰੰਗ ਦੇ ਸੰਗਤਾਂ ਨੂੰ ਜਿਹੜਾ ਕਰਾ ਸਕੀਏ, ਕਿਉਂਕਿ ਚੱਪੇ ਚੱਪੇ ਤੇ ਇਤਿਹਾਸ ਜਿਹੜਾ ਆ ਦੀਪਕ ਜੀ ਦੇਖਣ ਨੂੰ ਮਿਲਦਾ, ਭਾਵੇਂ ਸਰਹੰਦ ਦਾ ਕਿਸੇ ਵੀ ਕੋਨੇ ਦੇ ਵਿੱਚ ਆਪਾਂ ਚਲੇ ਜਾਈਏ, ਕਿਉਂਕਿ ਬੰਦਾ ਸਿੰਘ ਬਹਾਦਰ ਜਦੋਂ ਇਸ ਧਰਤੀ ਤੇ ਆਉਂਦੇ ਨੇ ਤਹਿਸ ਨਹਿਸ ਕਰ ਦਿੰਦੇ ਨੇ, ਇੱਟ ਦੇ ਨਾਲ ਇੱਟ ਖੜਕਾ ਦਿੰਦੇ ਆ ਸਰਹੰਦ ਦੀ, ਤਾਂ ਬਹੁਤ ਸਾਰੀਆਂ ਇਮਾਰਤਾਂ ਜਿਹੜੀਆਂ ਉਹਨਾਂ ਨੇ ਢਹਿ ਢੇਰੀ ਕਰ ਦਿੱਤੀਆਂ ਸੀ। ਹੋ ਸਕਦਾ ਉਸ ਸਮੇਂ ਹੀ ਉਹਨਾਂ ਦੇ ਵੱਲੋਂ ਵੀ ਇਹ ਜਿਹੜੀ ਸੁਰੰਗਾਂ ਬੰਦ ਕਰ ਦਿੱਤੀ ਗਈ ਹੋਵੇ ਤਾਂ ਕਿ ਦੁਸ਼ਮਣ ਜਿਹੜੇ ਨੇ ਇੱਥੋਂ ਭੱਜ ਨਾ ਸਕਣ, ਇਹ ਵੀ ਹੋ ਸਕਦਾ।
ਬਿਲਕੁਲ ਇੱਦਾਂ ਵੀ ਹੋ ਸਕਦਾ, ਲੇਕਿਨ ਐਸ ਜੀ ਪੀ ਸੀ ਨੂੰ ਕਈ ਵਾਰ ਇਸ ਬਾਬਤ ਕਹਿ ਚੁੱਕੇ ਹਾਂ ਜਾਂਚ ਕੀਤੀ ਜਾਵੇ ਪ੍ਰਬੰਧਕਾਂ ਵੱਲੋਂ, ਲੇਕਿਨ ਅਜੇ ਤੱਕ ਜਾਂਚ ਨਹੀਂ ਹੋਈ। ਜੇਕਰ ਜਾਂਚ ਹੋਵੇ ਤਾਂ ਸੱਚਾਈ ਬਿਲਕੁਲ ਲੋਕਾਂ ਦੇ ਸਾਹਮਣੇ ਵੀ ਆ ਜਾਵੇਗੀ।
ਹੂੰ ਬਿਲਕੁਲ ਬਿਲਕੁਲ ਦੀਪਕ, ਦੇਖੋ ਤੁਸੀਂ ਸਾਫ਼ ਪਤਾ ਲੱਗਦਾ ਕਿਉਂਕਿ ਆਹ ਇੱਟਾਂ ਦੀ ਚਣਾਈ ਹੋਈ ਹੋਈ ਹੈ, ਪਰ ਜਿਹੜੀਆਂ ਆਹ ਇੱਟਾਂ ਨੇ ਇਹ ਬਿਲਕੁਲ ਇਦਾਂ ਲੱਗਦਾ ਵੀ ਜਿੱਦਾਂ ਇਸ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ ਇੱਟਾਂ ਲਗਾ ਕੇ, ਕਿਉਂਕਿ ਇਹ ਚਣਾਈ ਹੋਈ ਹੋਈ ਹੈ। ਪਰ ਇੱਥੇ ਜਿਹੜੀਆਂ ਇੱਟਾਂ ਤੁਸੀਂ ਦੇਖ ਸਕਦੇ ਹੋ, ਇਦਾਂ ਲੱਗਦਾ ਵੀ ਜਿੱਦਾਂ ਇਹ ਸੁਰੰਗ ਨੂੰ ਜਿਹੜਾ ਬੰਦ ਕਰਨ ਦੇ ਵਾਸਤੇ ਜਿਹੜੀਆਂ ਰੱਖੀਆਂ ਗਈਆਂ ਹੋਣ। ਇੱਥੋਂ ਦੇ ਪ੍ਰਬੰਧਕਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਕਿ ਇੱਥੇ ਇੱਕ ਮਸਜਿਦ ਵੀ ਹੁੰਦੀ ਸੀ ਤੇ ਇਹ ਮਸਜਿਦ ਦੇ ਥੱਲੇ ਜਿਹੜੀ ਹੈ ਸੁਰੰਗ ਬਣੀ ਹੋਈ ਹੈ ਤੇ ਇਹ ਦੂਸਰੀ ਮਸਜਿਦ ਜਿਸ ਨੂੰ ਰੋਜ਼ਾ ਸ਼ਰੀਫ ਜਿਹੜਾ ਮਸਜਿਦ ਦਾ ਨਾਮ ਹੈ, ਮੁਸਲਮਾਨ ਭਾਈਚਾਰੇ ਦੀ ਬੜੀ ਇਤਿਹਾਸਿਕ ਜਿਹੜਾ ਸਥਾਨ ਆ, ਮਹੱਤਤਾ ਰੱਖਦੀ ਹੈ, ਉਸ ਸਥਾਨ ਤੱਕ ਇਹ ਜਿਹੜੀ ਸੁਰੰਗ ਹੈ ਉਹ ਜਾਂਦੀ ਹੈ। ਹਾਲਾਂਕਿ ਤੁਸੀਂ ਦੇਖ ਸਕਦੇ ਹੋ ਵੀ ਇਹ ਸੁਰੰਗ ਜਿਹੜੀ ਹੈ ਇਹ ਦੀਪਕ ਜੀ ਦੇ ਧਿਆਨ ਦੇ ਵਿੱਚ ਆਈ। ਇਹਨਾਂ ਨੇ ਪਹਿਲਾਂ ਵੀ ਜਿਹੜੀ ਹੈ ਇਸ ਬਾਬਤ ਗੱਲਬਾਤ ਕੀਤੀ ਹੈ, ਇੱਥੋਂ ਦੇ ਪ੍ਰਬੰਧਕਾਂ ਦੇ ਨਾਲ ਐਸਜੀਪੀਸੀ ਤੱਕ ਇਸ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਅੱਜ ਇੱਕ ਵਾਰ ਫੇਰ ਅਸੀਂ ਤੁਹਾਨੂੰ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇਹ ਸੁਰੰਗ, ਜਿਹੜੀ ਕਿ ਕਿਹਾ ਜਾਂਦਾ ਹੈ ਕਿ ਫਤਿਹਗੜ੍ਹ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਹੈ ਉਸ ਤੋਂ ਵੀ ਅੱਗੇ ਫਾਟਕ ਆਉਂਦੇ ਨੇ, ਫਾਟਕ ਤੋਂ ਅੱਗੇ ਰੋਜ਼ਾ ਸ਼ਰੀਫ ਜਿਹੜੀ ਮਸਜਿਦ ਹੈ ਉੱਥੇ ਤੱਕ ਜਾਂਦੀ ਹੈ।
ਕਰੀਬ ਇਹ ਚਾਰ ਸੌ ਸਾਲ ਪੁਰਾਣੀ ਸੁਰੰਗ ਦੱਸੀ ਜਾਂਦੀ ਹੈ। ਜਦੋਂ ਇਹ ਗੁਰਦੁਆਰਾ ਸਥਾਪਿਤ ਕੀਤਾ ਜਾਣ ਲੱਗਿਆ ਸੀ, ਉਸ ਸਮੇਂ ਇਹ ਸੁਰੰਗ ਦਾ ਪਤਾ ਲੋਕਾਂ ਨੂੰ ਲੱਗਿਆ ਸੀ।
ਜਦੋਂ ਆਹ ਵਾਲਾ ਗੁਰਦੁਆਰਾ ਜਿੱਥੇ
ਜੀ ਬਿਲਕੁਲ ਬਿਲਕੁਲ, ਆਮ ਹੱਦੀਆਂ ਦੇ ਵਿੱਚ ਜਿਹੜਾ ਗੁਰਦੁਆਰਾ ਬਣਿਆ ਹੋਇਆ, ਬਿਲਕੁਲ ਬਿਲਕੁਲ, ਜਦੋਂ ਇਹ ਬਣਨ ਲੱਗਿਆ ਸੀ ਤਾਂ ਉੱਥੇ ਲੋਕਾਂ ਨੂੰ ਇਸ ਮਸਜਿਦ ਬਾਰੇ ਪਤਾ ਲੱਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਐਸਜੀਪੀਸੀ ਦੇ ਧਿਆਨ 'ਚ ਵੀ ਲਿਆਂਦੀ ਇਹ ਮਸਜਿਦ ਤੇ ਹੋਰ ਵੀ ਕਈ ਜਥੇਬੰਦੀਆਂ ਦੇ ਧਿਆਨ 'ਚ ਲਿਆਂਦੀ ਗਈ ਸੀ ਇਹ ਮਾਮਲਾ ਪੂਰਾ।
ਮਸਤਗੜ੍ਹ ਸਾਹਿਬ, ਠੀਕ ਹੈ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਇਹ ਸੁਰੰਗ ਦਿਖਾਉਣ ਦੀ। ਦੀਪਕ, ਇੱਕ ਹੋਰ ਵੀ ਜਿਹੜਾ ਸੁਣਨ ਦੇ ਵਿੱਚ ਆਉਂਦਾ ਕਿ ਇਸ ਤਰੀਕੇ ਦੀ ਇੱਕ ਹੋਰ ਸੁਰੰਗ ਜਿਹੜੀ ਆਮ ਖਾਸ ਬਾਗ ਦੇ ਵਿੱਚ ਵੀ ਦੇਖਣ ਨੂੰ ਮਿਲਦੀ ਹੈ, ਇੱਥੋਂ ਦੇ ਪ੍ਰਬੰਧਕਾਂ ਦੇ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ। ਕਦੀ ਉਸ ਬਾਬਤ ਕੋਈ ਜਾਣਕਾਰੀ ਮਿਲੀ ਹੈ?
ਨਹੀਂ, ਸੁਰੰਗਾਂ ਤਾਂ ਇੱਥੇ ਕਈ ਤਰ੍ਹਾਂ ਦੀਆਂ ਨੇ, ਬਟ ਜੋ ਐਸਜੀਪੀਸੀ ਹੈ ਉਹਨਾਂ ਦਾ ਧਿਆਨ ਉਸ ਵੱਲ ਨਹੀਂ ਜਾ ਰਿਹਾ। ਕਈ ਵਾਰ ਲੋਕ ਨੇ ਬੇਨਤੀ ਕਰ ਚੁੱਕੇ ਨੇ ਕਿ ਇਸ ਦੀ ਪੂਰੀ ਜਾਂਚ ਕਰਵਾਈ ਜਾਵੇ, ਲੇਕਿਨ ਜਾਂਚ ਕਿਸੇ ਵੀ ਪ- ਪਹਿਲੂ ਤੇ ਨਹੀਂ ਹੋ ਰਹੀ। ਇਸ ਕਰਕੇ ਲੋਕਾਂ ਨੂੰ ਪੂਰੀ ਹਕੀਕਤ ਬਾਰੇ ਇਸ ਬਾਰੇ ਨਹੀਂ ਪਤਾ।
ਬਿਲਕੁਲ ਦੀਪਕ, ਹੋ ਸਕਦਾ ਇਹ ਇਤਿਹਾਸ ਬੰਦਾ ਸਿੰਘ ਬਹਾਦਰ ਦੇ ਨਾਲ ਜੁੜਿਆ ਹੋਵੇ। ਇਸ ਬਾਬਤ ਜਿਹੜੀ ਹੈ ਇਸ ਨੂੰ ਖੰਗਾਲਣਾ ਬਹੁਤ ਜ਼ਰੂਰੀ ਹੈ। ਜੇ ਅਸੀਂ ਕਿਤੇ ਨਾ ਕਿਤੇ ਪ੍ਰਮਾਣ ਮਿਲਦੇ ਨੇ, ਬੰਦਾ ਸਿੰਘ ਬਹਾਦਰ ਜਦੋਂ ਸਰਹੰਦ ਨੂੰ ਫਤਿਹ ਕਰਦੇ ਨੇ ਤਾਂ ਉਹਨਾਂ ਦੇ ਨਾਲ ਹੀ ਰਿਲੇਟਡ ਇਹ ਪ੍ਰਮਾਣ ਮਿਲਦੇ ਨੇ, ਕਿਉਂਕਿ ਜਦੋਂ ਬੰਦਾ ਸਿੰਘ ਬਹਾਦਰ ਨੇ ਚੜ੍ਹਾਈ ਕੀਤੀ ਸੀ ਫਤਿਹਗੜ੍ਹ ਸਾਹਿਬ ਤੇ ਸਰਹੰਦ ਦੇ ਉੱਤੇ ਫਤਿਹ ਕੀਤਾ ਸੀਗਾ, ਸਰਹੰਦ ਨੂੰ ਵਜ਼ੀਰ ਖਾਨ ਦਾ ਕਤਲ ਕੀਤਾ ਗਿਆ ਸੀ। ਬਾਬਾ ਫਤਿਹ ਸਿੰਘ ਹੋਏ ਨੇ ਜਿਨ੍ਹਾਂ ਦੇ ਵੱਲੋਂ ਵਜ਼ੀਰ ਖਾਨ ਨੂੰ ਜਿਹੜਾ ਮਾਰਿਆ ਗਿਆ ਸੀਗਾ ਜੰਗ ਦੇ ਮੈਦਾਨ ਦੇ ਵਿੱਚ। ਚੱਪੜ ਚਿੜੀ ਤੋਂ ਵੱਡਾ ਕਾਫਲਾ ਜਿਹੜਾ ਸਰਹੰਦ ਪਹੁੰਚਦਾ ਬਾਬਾ ਬੰਦਾ ਸਿੰਘ ਬਹਾਦਰ ਦਾ, ਤੇ ਫਤਿਹਗੜ੍ਹ ਸਾਹਿਬ ਨੂੰ ਜਿਹੜਾ ਤਹਿਸ ਨਹਿਸ ਕਰ ਦਿੱਤਾ ਜਾਂਦਾ ਹੈ, ਬਦਲਾ ਲਿੱਤਾ ਜਾਂਦਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ। ਤਾਂ ਹੋ ਸਕਦਾ ਉਸ ਸਮੇਂ ਜਦੋਂ ਬੰਦਾ ਸਿੰਘ ਬਹਾਦਰ ਇੱਥੇ ਪਹੁੰਚੇ ਨੇ ਤਾਂ ਉਦੋਂ ਦਾ ਹੀ ਇਸ ਨੂੰ ਜਿਹੜਾ ਬੰਦ ਕਰ ਦਿੱਤਾ ਗਿਆ ਹੋਵੇ, ਉਸ ਤੋਂ ਪਹਿਲੇ ਇਸ ਨੂੰ ਬੰਦ ਕੀਤਾ ਗਿਆ ਹੈ। ਇਹ ਇੱਕ ਜਾਂਚ ਦਾ ਵਿਸ਼ਾ ਹੈ ਤੇ ਇਸ ਨੂੰ ਖੰਗਾਲਣਾ ਬਹੁਤ ਜ਼ਰੂਰੀ ਹੈ। ਸੋ ਅਸੀਂ ਤੁਹਾਨੂੰ ਇਹ ਜਿਹੜੀ ਸੁਰੰਗ ਹੈ ਉਹ ਦਿਖਾ ਰਹੇ ਹਾਂ। ਸੋ ਪੂਰੀ ਜਾਣਕਾਰੀ ਲੈ ਲੈਂਦੇ ਹਾਂ ਇੱਥੇ ਦੇ ਪ੍ਰਬੰਧਕ ਅਤੇ ਇੱਥੇ ਦੇ ਜਿਹੜੇ ਗੁਰਦੁਆਰਾ ਸਾਹਿਬਾਨ ਦੇ ਮੁੱਖ ਗ੍ਰੰਥੀ ਸਿੰਘ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਬਾਬਾ ਅਜੀਤ ਸਿੰਘ ਜੀ ਜਿਹੜੇ ਮੁੱਖ ਗ੍ਰੰਥੀ ਸਿੰਘ ਨੇ, ਜਿਹੜੇ ਇੱਥੇ ਦੀ ਸੇਵਾ ਸੰਭਾਲ ਕਰਦੇ ਨੇ ਗੁਰਦੁਆਰਾ ਸਾਹਿਬ ਦੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਪੂਰਾ ਇਤਿਹਾਸ ਜਾਣ ਲੈਂਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਇਤਿਹਾਸ ਹੈ ਇਸ ਸਥਾਨ ਦਾ? ਇੱਥੇ ਇੱਕ ਸੁਰੰਗ ਵੀ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ ਤੇ ਇੱਕ ਮਸਜਿਦ ਜਿਹੜੀ ਦੱਸੀ ਜਾ ਰਹੀ ਹੈ ਵੀ ਇੱਕ ਮਸਜਿਦ ਵੀ ਹੁੰਦੀ ਸੀ ਤੇ ਪਹਿਲੇ ਇੱਥੇ ਪ੍ਰਕਾਸ਼ ਹੁੰਦਾ ਸੀ ਮਸਜਿਦ ਦੇ ਵਿੱਚ, ਉਹ ਤੋਂ ਬਾਅਦ ਫਿਰ ਸਾਹਮਣੇ ਜਿਹੜੀ ਗੁਰਦੁਆਰਾ ਸਾਹਿਬ ਦੀ ਜਿਹੜੀ ਹੈ ਬਿਲਡਿੰਗ ਬਣੀ ਹੈ ਤੇ ਉੱਥੇ ਫਿਰ ਪ੍ਰਕਾਸ਼ ਹੋਣਾ ਸ਼ੁਰੂ ਹੋਇਆ। ਇਹ ਸਾਰਾ ਇਤਿਹਾਸ ਕੀ ਰਿਹਾ, ਸ਼ੁਰੂ ਤੋਂ ਸਾਨੂੰ ਜ਼ਰੂਰ ਦੱਸ ਦਿਓ।
ਇਹ ਜਿਹੜੀ ਆਪਣੀ ਤੁਸੀਂ ਮਸਜਿਦ ਦੇਖ ਰਹੇ ਹੈ ਨਾ, ਇਹ ਚਾਰ ਸੌ ਸਾਲ ਪੁਰਾਣੀ ਹੈ।
ਹੂੰ ਹੂੰ
ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਫਤਿਹ ਕਰੀ ਹੈ, ਇਹ ਫਿਰ ਬੀਆਬਾਨ ਹੋ ਗਿਆ ਸੀ ਸਾਰਾ ਜਿੰਨਾ ਵੀ ਇਲਾਕਾ ਹੈ, ਮਸੀਤਾਂ ਸੀਗੀਆਂ, ਮਕਬਰੇ ਸੀ। ਇਹਦੇ ਵਿੱਚ ਫਿਰ ਇਹ ਸਾਡੇ ਮਹਾਂਪੁਰਖ ਹੋਏ ਆ ਇੱਕ ਬਾਬਾ ਅਰਜਨ ਸਿੰਘ ਸੋਢੀ, ਸੰਗਤਪੁਰਾ ਸੋਢੀਆਂ ਤੋਂ, ਤੇ ਉਹਨਾਂ ਨੇ ਜੀ ਫਿਰ ਇਹ ਮਸਜਿਦ ਦੇ ਵਿੱਚ ਆ ਕੇ ਇੱਕ ਸੌ ਇੱਕ ਅਖੰਡ ਪਾਠ ਸਾਹਿਬ ਦੀ ਲੜੀ ਆਰੰਭ ਕਰਵਾ ਕੇ ਪ੍ਰੋਪਰ ਤੌਰ ਤੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋ ਗਿਆ ਸੀ।
ਹੂੰ ਹੂੰ
ਫਿਰ ਬੜਾ ਸਮਾਂ ਪ੍ਰਕਾਸ਼ ਰਿਹਾ ਮਹਾਰਾਜ ਜੀ ਦਾ। ਉਸ ਤੋਂ ਬਾਅਦ ਫਿਰ ਇਹ ਜਿਹੜੀ ਮਸਜਿਦ ਦੀ ਹਾਲਤ ਹੈ ਥੋੜ੍ਹੀ ਖਸਤਾ ਹੋ ਗਈ ਸੀ। ਉਹ ਤੋਂ ਬਾਅਦ ਫਿਰ ਦੁਬਾਰੇ ਇੱਧਰ ਫਿਰ ਇਹ ਨਵੀਂ ਬਿਲਡਿੰਗ ਬਣਾਈ ਗਈ ਹੈ।
ਹੂੰ
ਇਸ ਤਰ੍ਹਾਂ ਦੱਸਦੇ ਆ ਵੀ ਇਹ ਜਿਹੜੀ ਚਾਰ ਸੌ ਸਾਲ ਪੁਰਾਣੀ ਬਿਲਡਿੰਗ ਹੈ।
ਮਤਲਬ ਬੰਦਾ ਸਿੰਘ ਬਹਾਦਰ ਦੇ ਹਮਲੇ ਕਰਨ ਤੋਂ ਪਹਿਲਾਂ ਦੀ ਇਹ ਬਿਲਡਿੰਗ ਆਪਾਂ ਕਹਿ ਸਕਦੇ ਹਾਂ ਬਣੀ ਹੋਈ ਮਸਜਿਦ ਹੈ।
ਹਾਂਜੀ ਹਾਂਜੀ, ਇਹਨੂੰ ਜੁਮਾ ਮਸਜਿਦ ਵੀ ਕਹਿੰਦੇ ਆ ਤੇ ਚਿੱਟੀ ਮਸਜਿਦ ਦੇ ਨਾਲ ਵੀ ਇਹਨੂੰ ਜਾਣਿਆ ਜਾਂਦਾ ਹੈ।
ਹੂੰ ਹੂੰ
ਤੇ ਇਸ ਤਰ੍ਹਾਂ ਵੀ ਦੱਸਦੇ ਆ ਵੀ ਜਿਹੜੀ ਇਹ ਮਸਜਿਦ ਹੈ ਵੀ ਜਿਹੜਾ ਫਤਵਾ ਜਾਰੀ ਹੋਇਆ ਹੈ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਨੂੰ, ਤੇ ਇਹ ਮਸਜਿਦ ਦਾ ਉਹ ਕਾਜੀ ਸੀਗਾ।
ਹੂੰ ਅੱਛਾ, ਇਸ ਮਸਜਿਦ ਦਾ ਕਾਜੀ ਦੱਸਿਆ ਜਾਂਦਾ ਜਿਹਨੇ ਫਤਵਾ ਸੁਣਾਇਆ ਸੀਗਾ।
ਹਾਂਜੀ ਹਾਂਜੀ ਹਾਂਜੀ, ਇਹ ਮਸਜਿਦ ਦਾ ਕਾਜੀ ਦੱਸਦੇ ਆ, ਚਿੱਟੀ ਮਸਜਿਦ ਵੀ ਕਹਿੰਦੇ ਆ ਜੀ ਇਹਨੂੰ।
ਇਹਨੂੰ ਚਿੱਟੀ ਮਸਜਿਦ ਵੀ ਕਹਿੰਦੇ ਆ।
ਤੇ ਹੁਣ ਇਹ ਨਾਲ ਬਿਲਡਿੰਗ ਹੈ ਗੁਰਦੁਆਰਾ ਮਸਤਗੜ੍ਹ ਸਾਹਿਬ ਦੇ ਨਾਂ ਤੇ।
ਹੂੰ
ਇਸ ਤਰ੍ਹਾਂ ਫਿਰ ਉਹ ਮਹਾਂਪੁਰਖਾਂ ਨੇ ਇੱਥੇ ਬੜਾ ਸਮਾਂ ਜੀ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਿਆ। ਇਸ ਤਰ੍ਹਾਂ ਫਿਰ ਅੱਗੇ ਤੇ ਅੱਗੇ ਮਾਤਾ ਆਨੰਦ ਕੌਰ ਜੀ ਆਏ ਹੈ, ਉਹਨਾਂ ਤੋਂ ਬਾਅਦ ਉਹਨਾਂ ਨੇ ਫਿਰ ਕਾਫੀ ਸਮਾਂ ਇੱਥੇ ਸੇਵਾ ਕੀਤੀ ਹੈ, ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਿਆ। ਹਰ ਸੰਗਰਾਂਦ ਨੂੰ ਫਿਰ ਇੱਥੇ ਸ੍ਰੀ ਸਹਿਜ ਪਾਠ ਦਾ ਭੋਗ ਪਾ ਕੇ ਲੰਗਰ ਕੀਰਤਨ ਚੱਲਦਾ ਹੈ ਜੀ।
ਹੂੰ
ਇਸ ਤਰ੍ਹਾਂ ਇਹ ਪਰੰਪਰਾ ਚੱਲਦੀ ਆ ਰਹੀ ਹੈ।
ਹੂੰ ਅੱਛਾ ਬਾਬਾ ਜੀ, ਇੱਥੇ ਇੱਕ ਸੁਰੰਗ ਦਾ ਜ਼ਿਕਰ ਹੁੰਦਾ, ਅਸੀਂ ਦਰਸ਼ਕਾਂ ਨੂੰ ਦਿਖਾ ਕੇ ਹਟੇ ਹਾਂ, ਇੱਕ ਸੁਰੰਗ ਜਿਹੜੀ ਹੈ ਇੱਥੇ ਦੇਖਣ ਨੂੰ ਮਿਲਦੀ ਹੈ, ਉਹਦਾ ਕੀ ਇਤਿਹਾਸ ਆ?
ਹਾਂਜੀ,
ਵਾਕਈ ਉਹ ਸੁਰੰਗ ਹੈ ਜਾਂ ਕੋਈ ਭੌਰਾ ਬਣਿਆ ਹੋਇਆ ਹੈ? ਉਹਦੇ ਬਾਰੇ ਕੀ ਜਾਣਕਾਰੀ ਹੈ?
ਦੇਖੋ, ਦੇਖਣ ਦੇ ਵਿੱਚ ਤਾਂ ਜਿਹੜੀ ਦਿੱਖ ਹੈਗੀ ਉਹਦੀ ਇੱਕ ਪਾਸੇ ਤਾਂ ਆਪਾਂ ਨੂੰ ਇਹ ਵੀ ਦਿਖਦਾ ਵੀ ਹੋ ਸਕਦਾ ਹੈ ਵੀ ਉਹ ਸੁਰੰਗ ਹੈਗੀ ਹੈ, ਇੱਕ ਇਹ ਵੀ ਹੋ ਸਕਦਾ ਹੈ ਵੀ ਉਹ ਭੌਰਾ ਟਾਈਪ ਵੀ ਹੋ ਸਕਦਾ ਹੈ, ਕਿਉਂਕਿ ਜਿਹੜੇ ਪੁਰਾਣੇ ਸਮੇਂ ਦੇ ਸੀਗੇ ਮਹਾਂਪੁਰਖ, ਉਹ ਫਿਰ ਭੌਰਿਆਂ ਦੇ ਵਿੱਚ ਬਹਿ ਕੇ ਤਪ ਵੀ ਕਰਦੇ ਸੀਗੇ।
ਹੂੰ ਹੂੰ ਬਿਲਕੁਲ।
ਤੇ ਹੁਣ ਇਹ ਇਹ ਤਾਂ ਜਾਂਚ ਤੋਂ ਬਾਅਦ ਪਤਾ ਲੱਗੂਗਾ ਵੀ ਦੱਸਦੇ ਆ ਵੀ ਇਹ ਇੱਥੋਂ ਰੋਜ਼ਾ ਸ਼ਰੀਫ ਦੇ ਜਾ ਕੇ ਉੱਥੇ ਇਹ ਨਿਕਲਦਾ, ਉੱਥੇ ਇੱਕ ਗੇਟ ਹੈਗਾ ਇੱਕ, ਇਹ ਹੁਣ ਜਾਂਚ ਕਰਨ ਤੋਂ ਪਤਾ ਲੱਗੂਗਾ।
ਹੂੰ ਹੂੰ ਰੋਜ਼ਾ ਸ਼ਰੀਫ ਦੇ ਵਿੱਚ ਵੀ ਸੇਮ ਇਦਾਂ ਦਾ ਇੱਕ ਗੇਟ ਦੇਖਿਆ ਜਾਂਦਾ ਹੈ।
ਗੇਟ ਹੈਗਾ, ਹਾਂਜੀ, ਇਹ ਹੁਣ ਜਾਂਚ ਕਰਨ ਤੋਂ ਬਾਅਦ ਪਤਾ ਲੱਗੂਗਾ, ਜਦੋਂ ਆਪਾਂ ਪ੍ਰੋਪਰ ਦੇਖੂਗੇ ਫਿਰ ਆਪਾਂ ਨੂੰ ਪਤਾ ਲੱਗੂਗਾ। ਉੱਦਾਂ
ਅੱਛਾ, ਕਦੀ ਕੋਸ਼ਿਸ਼ ਨਹੀਂ ਕੀਤੀ ਐਸਜੀਪੀਸੀ ਦੇ ਨਾਲ ਸੰਪਰਕ ਕਰਨ ਦੀ, ਜਾਂ ਉਹਨਾਂ ਨੂੰ ਕਿਹਾ ਗਿਆ ਹੋਵੇ ਵੀ ਇਹਦੀ ਜਿਹੜੀ ਜਾਂਚ ਹੈ ਕੀਤੀ ਜਾਣੀ ਚਾਹੀਦੀ ਹੈ, ਵੀ ਇਹ ਵਾਕਈ ਸੁਰੰਗ ਹੈ ਜਾਂ ਭੋਰਾ, ਇਹ ਕੀ ਇਤਿਹਾਸ ਇਹਦੇ ਪਿੱਛੇ, ਉਹਦੇ ਤੇ ਚਾਨਣਾ ਜਿਹੜਾ ਪੈ ਸਕੇ, ਉਹਦਾ ਖੁਲਾਸਾ ਹੋ ਸਕੇ, ਕਦੀ ਇਸ ਤਹਿ ਤੱਕ ਜਾਣ ਦੀ ਕੋਸ਼ਿਸ਼ ਕੀਤੀ ਹੈ?
ਦੇਖੋ, ਚੈਨਲ ਵਾਲੇ ਬੜੇ ਆਏ ਹੈਗੇ, ਸਾਰੇ ਬਣਾ ਕੇ ਲੈ ਗਏ ਹੈ, ਲੇਕਿਨ ਅਸੀਂ ਕਿਸੇ ਨਾਲ ਇਸ ਤਰ੍ਹਾਂ ਦੀ ਗੱਲ ਨਹੀਂ ਕਰੀ, ਕਿਉਂਕਿ ਪ੍ਰਬੰਧਕ ਹੈ ਜਿਹੜੇ ਇੱਥੋਂ ਦੇ ਸਾਰੇ, ਜਦੋਂ ਪ੍ਰਬੰਧਕ ਨਾਲ ਗੱਲਬਾਤ ਕਰਨਗੇ ਨਾ ਸਾਰੇ, ਫੇਰ ਹੀ ਆਪਾਂ ਕੋਈ ਗੱਲਬਾਤ ਕਰ ਸਕਦੇ ਹਾਂ ਨਾ। ਇਸ ਕਰਕੇ ਹਲੇ ਕੋਈ ਸ਼੍ਰੋਮਣੀ ਕਮੇਟੀ ਦੇ ਨਾਲ ਗੱਲ ਨਹੀਂ ਹੋਈ। ਕਿੱਦਾਂ ਉੱਦਾਂ ਬਥੇਰੇ ਆਉਂਦੇ ਆ ਦੇਖਣ ਵਾਸਤੇ। ਹਾਂ, ਇਹ ਸਾਡੀ ਹੈਗੀ ਹੈ ਵੀ ਅਸੀਂ ਜਿੰਨੇ ਵੀ ਇੱਥੇ ਦੇ ਸੇਵਾਦਾਰ ਹੈ ਵੀ ਇਹਨੂੰ ਸਾਫ਼ ਕਰਵਾ ਕੇ, ਇਹਦੀ ਸਫਾਈ ਸਫੂਈ ਕਰਵਾ ਕੇ, ਗੇਟ ਬਣਾ ਕੇ ਪ੍ਰੋਪਰ ਤਰ੍ਹਾਂ ਇਹਨੂੰ ਸਾਂਭੀਏ ਅਸੀਂ, ਕਿਉਂਕਿ ਪੁਰਾਤਨ ਜਗ੍ਹਾ ਹੈ ਵੀ ਇਹਨੂੰ ਸਾਂਭਣ ਦੀ ਸਾਡੀ ਬਣਦੀ ਹੈ ਨਾ, ਇਸ ਕਰਕੇ।
ਅੱਛਾ, ਕੋਈ ਐਸ ਜੀ ਪੀ ਸੀ ਦਾ ਮੈਂਬਰ ਨਹੀਂ ਉਰੇ ਕਦੀ ਪਹੁੰਚਿਆ ਹੈਗਾ? ਕਿਉਂਕਿ ਤੁਸੀਂ ਜਿਵੇਂ ਦੱਸਿਆ ਕਿ ਪਹਿਲਾਂ ਵੀ ਕਈ ਜਿਹੜੇ ਸਾਡੇ ਵੀਰ ਨੇ ਉਹ ਜਿਹੜਾ ਆ ਇਸ ਨੂੰ ਕਵਰ ਕਰਕੇ ਗਏ ਆ, ਦਰਸ਼ਕਾਂ ਤੱਕ ਪਹੁੰਚਾਇਆ ਹੈ, ਹਨਾ? ਕਈ ਕਿਸੇ ਨੇ ਪਹਿਲ ਨਹੀਂ ਕੀਤੀ ਇੱਥੇ ਆਉਣ ਦੀ, ਕੋਈ ਅਫਸਰ ਦੇ ਵੱਲੋਂ, ਕੋਈ ਪ੍ਰਬੰਧਕ ਕਮੇਟੀ ਦੇ ਵੱਲੋਂ ਕੋਈ ਆਇਆ ਹੋਵੇ?
ਨਹੀਂ, ਇੱਥੇ ਕੋਈ ਨਹੀਂ ਆਇਆ, ਕਿਉਂਕਿ ਮੈਨੂੰ ਵੀ ਇੱਥੇ ਗਿਆਰਾਂ ਸਾਲ ਹੋ ਗਏ ਸੇਵਾ ਕਰਦੇ ਨੂੰ, ਪਰ ਉਦੋਂ ਦਾ ਕੋਈ ਹਲੇ ਤੱਕ ਪਹੁੰਚਿਆ ਨਹੀਂ ਹੈਗਾ।
ਤੁਸੀਂ ਚਾਹੁੰਦੇ ਹੋ ਵੈਸੇ ਇਸ ਦੀ ਜਿਹੜੇ ਖੁਲਾਸਾ ਹੋਣਾ ਚਾਹੀਦਾ, ਇਹਦੀ ਜਾਣਕਾਰੀ ਮਿਲਣੀ ਚਾਹੀਦੀ ਹੈ, ਇਹਨੂੰ ਖੰਗਾਲਿਆ ਜਾਣਾ ਚਾਹੀਦਾ?
ਨਹੀਂ, ਚਲੋ ਵਧੀਆ ਹੈ, ਕਿਉਂਕਿ ਪੁਰਾਤਨ ਜਗ੍ਹਾ ਹੈ, ਇਹਦੇ 'ਚ ਫਾਇਦਾ ਹੀ ਹੈ ਨਾ ਜੀ, ਜੇ ਉਹ ਚੀਜ਼ ਨੂੰ ਆਪਾਂ ਸਾਂਭ ਲਈਏ। ਦੇਖਣ ਦਾ ਸਾਂਭਣ ਦਾ ਤਾਂ ਕੋਈ ਹਰਜ ਨਹੀਂ ਹੈ ਨਾ। ਹਾਂ, ਪੁਰਾਣੀਆਂ ਚੀਜ਼ਾਂ ਨੂੰ ਸਾਂਭਣਾ ਚਾਹੀਦਾ, ਤਾਂ ਹੀ ਪਤਾ ਲੱਗੂਗਾ ਆਪਣੇ ਆਉਣ ਵਾਲੀ ਪੀੜ੍ਹੀ ਨੂੰ, ਹੈ ਨਾ ਜੀ। ਜੇ ਆਪਾਂ ਇਹ ਚੀਜ਼ਾਂ ਨੂੰ ਸਾਂਭੂਗੇ। ਆ ਦੇਖੋ ਹੁਣ ਬਿਲਡਿੰਗ ਹੈ, ਚਾਰ ਸੌ ਸਾਲ ਹੋ ਗਿਆ ਇਹਨੂੰ, ਜੇ ਖੜੀ ਹੈ ਤਾਂ ਇਤਿਹਾਸ ਹੈਗਾ।
ਅੱਛਾ, ਇਹਨਾਂ ਦੀ ਦੇਖ ਰੇਖ ਕੌਣ ਕਰਦਾ? ਕਿਹੜੇ ਪ੍ਰਬੰਧਕ ਨੇ ਉਰੇ ਲੱਗਦੇ ਪਿੰਡਾਂ ਨੂੰ ਜਿਹੜੀ ਹੈ ਸੰਗਤ ਇੱਥੇ ਆਉਂਦੀ ਹੈ, ਕਿਹੜੇ ਪ੍ਰਬੰਧਕ ਕਿਹੜੇ ਨੇ ਇੱਥੇ? ਕਿਉਂਕਿ ਐਸ ਜੀ ਪੀ ਸੀ ਦੇ ਅੰਡਰ ਇਹ ਹੈ ਨਹੀਂਗਾ, ਕਿਹਦੇ ਅੰਡਰ ਕੰਮ ਕਰ ਰਹੇ ਆ ਜੀ ਉਰੇ?
ਦੇਖੋ, ਇਸ ਸਥਾਨ ਦੀ ਜਿਹੜੀ ਸਭਾ ਸੇਵਾ ਹੈ ਉਹ ਪਿੰਡ ਮਹਾਦੀਆਂ ਹੈ ਅਤੇ ਅਲੋਣਾ ਪਿੰਡ ਹੈ, ਮਾਤਾ ਜੀ ਦਾ ਪਿੰਡ ਹੈ ਵਰਸੜ ਬਨੇਰਾ। ਕਈ ਪਿੰਡ ਇਹ ਮਤਲਬ ਰਲ ਮਿਲ ਕੇ, ਉਹ ਆਪਣਾ ਨੀ ਉੱਚਾ ਰਿਉਣਾ ਹੋ ਗਿਆ, ਨੀਵਾਂ, ਕਈ ਪਿੰਡ ਰਲ ਮਿਲ ਕੇ ਇਹਦੀ ਸੇਵਾ ਕਰ ਰਹੇ ਆ ਜੀ। ਇਹ ਸੰਗਤਾਂ ਵੱਲੋਂ ਸਾਰੀ ਮਤਲਬ ਇਹ ਜਗ੍ਹਾ ਹੈਗੀ ਮਹਾਦੀਆਂ ਦੀ, ਮਹਾਦੀਆਂ ਦੇ ਮਤਲਬ ਏਰੀਏ 'ਚ ਪੈ ਜਾਂਦੀ ਹੈ, ਨਾ ਮਹਾਦੀਆਂ ਦੇ ਬੋਲਦੀ ਹੈ, ਅਤੇ ਲੇਕਿਨ ਸੇਵਾ ਕਈ ਪਿੰਡ ਰਲ ਮਿਲ ਕੇ ਕਰਦੇ ਆ।
ਬਾਬਾ ਜੀ, ਇਹ ਸੁਰੰਗ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਿਆ ਪਹਿਲਾਂ?
ਅਤੇ ਸਾਨੂੰ ਤਾਂ ਇਸ ਤਰ੍ਹਾਂ ਪਤਾ ਲੱਗਿਆ ਜਦੋਂ ਅਸੀਂ ਸੇਵਾ ਕਰਦੇ ਨਾ ਉਰੇ, ਅਤੇ ਸੇਵਾ ਕਰਨ ਤੋਂ ਬਾਅਦ ਪਤਾ ਲੱਗਿਆ ਇਸ ਤਰ੍ਹਾਂ ਬਾਬਾ ਜੈਲੀ ਸਿੰਘ ਜੀ ਖੜ੍ਹੇ ਆ ਸਾਡੇ ਨਾਲ, ਇਹ ਵੀ ਇੱਥੇ ਅਸੀਂ ਨਾਲ ਹੋ ਕੇ ਸੇਵਾ ਕਰਦੇ ਹਾਂ। ਜਦੋਂ ਅਸੀਂ ਪਿੱਛੇ ਫਿਰ ਸੇਵਾ ਕਰਨ ਗਏ, ਉਦੋਂ ਪਤਾ ਲੱਗਿਆ ਵੀ ਇਹ ਇੱਕ ਸੁਰੰਗ ਟਾਈਪ ਹੈ, ਵੀ ਇਹਨੂੰ ਮਤਲਬ ਦੇਖਿਆ ਜਾਵੇ ਨਾ।
ਤੁਹਾਡੇ ਹੁੰਦੇ ਹੋਈ ਇਹ ਮਤਲਬ ਖੋਜ ਹੋਈ ਹੈ?
ਹਾਂ, ਦੇਖੋ ਇਹ ਤੋਂ ਪਹਿਲਾਂ ਕੋਈ ਇੱਦਾਂ ਦਾ ਉਹ ਨਹੀਂ ਸੀਗਾ, ਜਦ ਹਾਂ ਕੋਈ ਆਉਂਦਾ ਵੀ ਨਹੀਂ ਸੀ ਪਹਿਲਾਂ ਉਰੇ। ਇਹ ਜਦੋਂ ਸਤਿਗੁਰੂ ਜੀ ਨੇ ਕਿਰਪਾ ਕਰੀ ਹੈ, ਸਾਡੀ ਡਿਊਟੀ ਲਾਈ ਹੈ, ਅਤੇ ਅਸੀਂ ਫਿਰ ਸੇਵਾ ਜਦੋਂ ਪਿੱਛੇ ਝਾੜੂ ਪੋਚਾ ਕਰਨ ਜਾਂਦੇ ਹਾਂ, ਹੌਲੀ ਹੌਲੀ ਫਿਰ ਹੋ ਪਤਾ ਲੱਗ ਜਾਂਦਾ ਨਾ। ਹੁਣ ਫਿਰ ਅਸੀਂ ਸੇਵਾ ਇਸੇ ਤਰ੍ਹਾਂ ਹੌਲੀ ਹੌਲੀ ਕਰ ਰਹੇ ਹਾਂ ਰਲ ਮਿਲ ਕੇ।
ਸੁਰੰਗ ਦੇ ਵਿੱਚ ਇੱਕ ਗੇਟ ਟਾਈਪ ਬਣਿਆ ਹੋਇਆ ਜਿਸ ਨੂੰ ਕਿ ਸੁਰੰਗ ਬੰਦ ਕਰੀ ਵੀ ਹੈ ਸਰਹਿੰਦੀ ਇੱਟਾਂ ਨਾਲ। ਕੀ ਤੁਹਾਨੂੰ ਲੱਗਦਾ ਕਿ ਉਹ ਅੱਗੇ ਵੀ ਜਾਂਦੀ ਹੋਣਗੇ ਕਿਤੇ ਸੁਰੰਗ?
ਹਾਂ, ਹੋ ਸਕਦਾ ਜੇ ਆਪਾਂ ਖੋਜਣ ਦੀ ਕੋਸ਼ਿਸ਼ ਕਰੂੰਗੇ ਤਾਂ ਹੋ ਸਕਦਾ।
ਰੋਜ਼ਾ ਸ਼ਰੀਫ ਦੇ ਵਿੱਚ ਵੀ ਅਜਿਹਾ ਹੀ ਇੱਕ ਹੈਗਾ, ਤੁਸੀਂ ਵੀ ਦੇਖਿਆ ਹੋਣਾ ਅਕਸਰ, ਉਹ ਕੀ ਹੈ ਪੂਰਾ?
ਹਾਂ, ਉਹ ਗੇਟ ਹੈ, ਇੱਕ ਲੋਹੇ ਦਾ ਗੇਟ ਹੈ, ਬੰਦ ਹੈ ਉਹ। ਉਹ ਹੋ ਸਕਦਾ ਵੀ ਹਾਂ ਹਾਂ ਵੀ ਮਤਲਬ ਬੰਦ ਤਾਂ ਕਰਿਆ ਹੋਇਆ ਵੀ ਇਹ ਕਾਫੀ ਦੇਰ ਦਾ ਵੀ ਹੋ ਸਕਦਾ ਵੀ ਉੱਥੋਂ ਗੇਟ ਇੱਧਰ ਨੂੰ ਆਉਂਦਾ ਹੋਏ ਨਾ, ਖੋਲ੍ਹਣ ਖੋਲ੍ਹਦੇ ਨਹੀਂ ਹੈਗੇ, ਕਿਸੇ ਨੂੰ ਜਾਣ ਨਹੀਂ ਦਿੰਦੇ।
ਉਹ ਇਦਾਂ ਦਾ ਦੇਖਣ ਦੇ ਵਿੱਚ ਆਉਂਦਾ ਉਹ ਵੀ।
ਗੁਪਤ ਜਗ੍ਹਾ ਹੈ ਇਹ ਵੀ ਤਾਂ ਗੁਪਤ ਪਈ ਸੀਗੀ, ਕਿਸੇ ਨੂੰ ਕੋਈ ਪਤਾ ਨਹੀਂ ਸੀ। ਫਿਰ ਤੁਸੀਂ ਇਹ ਸਭ ਤੋਂ ਪਹਿਲਾਂ ਇੱਥੇ ਆਏ, ਦੀਪਕ ਜੀ ਇਹਨਾਂ ਦਾ ਨਾਂ, ਸਭ ਤੋਂ ਪਹਿਲਾਂ ਦੀਪਕ ਜੀ ਨੇ ਤੁਸੀਂ ਇੱਥੇ ਆ ਕੇ ਦੇਖਿਆ, ਖੋਜ ਕਰੀ ਨਾ, ਖਬਰ ਲਾਈ। ਉਸ ਤੋਂ ਬਾਅਦ ਹੌਲੀ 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 ਪਤਾ ਲੱਗੀ ਗਿਆ, ਜਿੱਦਾਂ ਹੁਣ ਅੱਜ ਤੁਸੀਂ ਆ ਗਏ। ਇਸ ਤਰ੍ਹਾਂ ਕਈ ਚੈਨਲ ਵਾਲਿਆਂ ਨੇ ਫਿਰ ਇਹਦੀ, ਚਲੋ ਵਧੀਆ ਹੈ ਵੀ ਮਤਲਬ ਇਹ ਜਗ੍ਹਾ ਨੂੰ ਆਪਾਂ ਸਾਫ਼ ਸੁਥਰੀ ਬਣਾਈਏ, ਸਾਂਭ ਕੇ ਰੱਖੀਏ, ਹੈ ਨਾ, ਖੋਜ ਕਰ ਲਈਏ, ਚੰਗਾ ਹੀ ਹੈ, ਹੋਰ ਵੀ ਕੁਛ ਆਪਾਂ ਨੂੰ ਪਤਾ ਲੱਗ ਸਕਦਾ।
ਤੁਸੀਂ ਆਪਣੇ ਵੱਲੋਂ ਨਹੀਂ ਯਤਨ ਕੀਤੇ ਕਿ ਅਸੀਂ ਵੀ ਕੁਝ ਉਪਰਾਲੇ ਕਰੀਏ ਤਾਂ ਕਿ ਇਹਦੀ ਪੂਰੀ ਜਾਣਕਾਰੀ ਸੰਗਤਾਂ ਨੂੰ ਮਿਲ ਸਕੇ?
ਦੇਖੋ, ਅਸੀਂ ਤਾਂ ਕਰਦੇ ਹਾਂ, ਸਾਡੇ ਕੋਲ ਘਾਟ ਕਾਹਦੀ ਹੈ? ਮਾਇਆ ਦੀ। ਮਨ ਬੜਾ ਕਰਦਾ ਹੈ ਵੀ ਇਹਨੂੰ ਵਧੀਆ ਆਪਾਂ ਰੰਗ ਕਰਵਾਈਏ, ਇਹਦੀ ਚੰਗੀ ਤਰ੍ਹਾਂ ਆਪਾਂ ਜਿਹੜੀ ਟੁੱਟੀ ਫੁੱਟੀ ਹੈ ਨਾ, ਲੇਕਿਨ ਗੱਲ ਤਾਂ ਮਾਇਆ ਦੀ ਹੈ। ਕੋਈ ਇੰਨੇ ਵੀਰ ਇੱਥੋਂ ਚੈਨਲ ਦੀ ਸਾਡੀ ਖਬਰ ਵੀ ਲੈ ਕੇ ਗਏ ਹੈ, ਲੇਕਿਨ ਅੱਜ ਤੱਕ ਕਿਸੇ ਨੇ ਇੱਕ ਰੁਪਈਏ ਦੀ ਸੇਵਾ ਨਹੀਂ ਕਰੀ ਵੀ ਆਪਾਂ ਇਹਨੂੰ ਕੋਈ ਮੁਸਲਮਾਨ ਭਾਈਚਾਰੇ ਵੱਲੋਂ ਵੀ ਨਹੀਂ ਆਈ, ਹੈ ਨਾ ਜੀ। ਹੁਣ ਜਿਸ ਤਰ੍ਹਾਂ ਵਿਚਾਰੇ ਇਹ ਥੋੜ੍ਹੀ ਮੋਟੀ ਮੇਰਾ ਖਿਆਲ ਗੋਲਕ ਵੀ ਇੱਥੇ ਮਹੀਨੇ ਦੀ ਤਿੰਨ ਚਾਰ ਕੁ ਹਜ਼ਾਰ ਰੁਪਇਆ ਨਿਕਲਦਾ, ਉਹਦਾ ਮੇਰੀ ਤਨਖਾਹ ਵੀ ਪੂਰੀ ਨਹੀਂ ਹੁੰਦੀ, ਹੈ ਨਾ। ਉਹਦੇ ਇੱਕ ਸੰਗਤ ਹੈ ਵਿਚਾਰੀ, ਮਾੜਾ ਮੋਟਾ ਇਕੱਠਾ ਕਰਕੇ ਛਮਾਹੀ ਮਹੀਨੇ ਛੇ ਮਹੀਨੇ ਬਾਅਦ ਕਰਕੇ ਫੇਰ ਲਾਉਂਦੇ। ਹਾਂ, ਮਨ ਤਾਂ ਕਰਦਾ, ਮਨ ਕਰਦਾ ਆਪਾਂ ਇਹਨੂੰ ਵਧੀਆ ਉਹ ਬਣਾਈਏ, ਲੇਕਿਨ ਮਾਇਆ ਤੋਂ ਬਿਨਾਂ ਕੁਛ ਹੋ ਨਹੀਂ ਨਾ ਸਕਦਾ।
ਅੱਛਾ ਬਾਬਾ ਜੀ, ਇਹ ਮਸੀਤ ਆ ਹਨਾ, ਇੱਕ ਚਾਰ ਸੌ ਸਾਲ ਪੁਰਾਣੀ ਮਸੀਤ ਆ ਇਹ, ਪਰ ਅੱਜ ਸਾਡੇ ਭਾਰਤ ਦੇ ਵਿੱਚ ਕੁਝ ਅਜਿਹੀਆਂ ਮਸੀਤਾਂ ਨੇ ਜਿਨ੍ਹਾਂ ਨੂੰ ਕਿਹਾ ਜਾ ਰਿਹਾ ਵੀ ਇਹ ਮੰਦਿਰ ਸੀਗੇ। ਕਈ ਥਾਵਾਂ ਦੇ ਉੱਤੇ ਮੰਦਿਰ ਉਸਾਰੇ ਵੀ ਜਾ ਚੁੱਕੇ ਨੇ। ਤੁਹਾਡੇ ਨਹੀਂ ਕਦੀ ਮਨ ਦੇ ਵਿੱਚ ਆਇਆ ਵੀ ਅਸੀਂ ਵੀ ਇਹਨੂੰ ਢਾਹ ਕੇ ਇੱਥੇ ਹੀ ਗੁਰਦੁਆਰਾ ਬਣਾ ਦਈਏ?
ਦੇਖੋ, ਇਹ ਜਿਹੜੀ ਮਸਜਿਦ ਹੈ ਤੇ ਇੱਕ ਪਾਸੇ ਗੁਰਦੁਆਰਾ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਪਦੇਸ਼ ਹੈ ਵੀ ਜਿਹੜੇ ਸਾਂਝੀ ਬਾਲਤਾ ਦਾ ਪ੍ਰਤੀਕ ਹੈ। ਇਹਦਾ ਸਾਨੂੰ ਦੁੱਖ ਥੋੜ੍ਹੀ ਹੈ, ਇਹਦਾ ਦੁੱਖ ਨਹੀਂ, ਕਿਉਂਕਿ ਗੁਰੂ ਸਾਹਿਬ ਪਹਿਲਾਂ ਇਹਦੇ ਵਿੱਚ ਹੀ ਪ੍ਰਕਾਸ਼ ਸੀਗੇ।
ਇਹ ਵੀ ਰੱਬ ਦਾ ਘਰ ਹੈ,
ਹੈ ਨਾ। ਅਵਲ ਅੱਲੇ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਮੰਦਾ ਤਾਂ ਆਪਾਂ ਤਾਂ ਕਰੀਏ ਵੀ ਇਹਨੂੰ ਮੰਦਾ ਤਾਂ ਕਹੀਏ ਮਸਜਿਦ ਹੈ। ਜਦੋਂ ਗੁਰੂ ਸਾਹਿਬ ਕਹਿ ਰਹੇ ਹੈ ਵੀ ਇਹ ਹਰ ਜਗ੍ਹਾ ਰੱਬ ਵਸਦਾ ਹੈ, ਮੰਦਰ ਦੇ ਵਿੱਚ ਵੀ ਰੱਬ ਹੈ, ਮਸਜਿਦ ਦੇ ਵਿੱਚ ਰੱਬ ਹੈ, ਗੁਰਦੁਆਰੇ ਦੇ, ਲੇਕਿਨ ਸਾਨੂੰ ਇਹਦਾ ਦੁੱਖ ਕੋਈ ਨਹੀਂ। ਸਭ ਤੋਂ ਪਹਿਲਾਂ ਇਹੀ ਹੈ, ਜੇ ਮਸਜਿਦ ਹੈਗੀ ਹੈ ਤਾਂ ਇਹਦਾ ਇਤਿਹਾਸ ਹੈ, ਠੀਕ ਹੈ ਨਾ ਜੀ। ਇਸ ਕਰਕੇ ਕੋਈ ਸਾਡਾ ਵਧੀਆ ਆਪਾਂ ਬਣਾਈਏ ਇਹਨੂੰ, ਇਹ ਤਾਂ ਵਧੀਆ ਸਮਕਾ ਇੱਕ ਪਾਸੇ ਭਾਈਚਾਰੇ ਦੀ ਪ੍ਰਤੀਕ ਹੈਗੀ। ਗੁਰਦੁਆਰਾ ਸਾਹਿਬ ਇੱਕ ਵਿਹੜੇ 'ਚ, ਇੱਕ ਵਿਹੜੇ 'ਚ ਮਸਜਿਦ ਹੈ, ਕਿੰਨਾ ਮਨ ਗਦਗਦ ਹੁੰਦਾ ਹੈ ਨਾ ਵੀ ਇਹ ਇਹ ਇੱਕ ਪ੍ਰੇਮ ਦਾ ਸਬੂਤ ਹੈ।
ਸੁਰੰਗ ਦੇ ਵਿੱਚੋਂ ਕੋਈ ਅਜਿਹੀ ਵੀ ਚੀਜ਼ਾਂ ਨਿਕਲੀਆਂ ਨੇ ਜੋ ਕਿ ਪੁਰਾਣੇ ਸਮੇਂ ਦੇ ਵਿੱਚ ਸੀਗੀਆਂ, ਨਿਕਲੀਆਂ ਜਾਂ?
ਨਹੀਂ, ਇੱਦਾਂ ਮਤਲਬ ਪਿੱਛੇ ਜਿਹੜਾ ਪਿੱਛੇ ਜ਼ਮੀਨ ਹੈ ਨਾ, ਜਦੋਂ ਕੋਈ ਬੰਨ੍ਹਦਾ ਹੈ, ਉਹਦੇ ਵਿੱਚੋਂ ਮਾੜਾ ਮੋਟਾ ਕੋਈ ਤਾਂਬੇ ਦੀ ਕੋਈ ਇਸ ਤਰ੍ਹਾਂ ਦਾ ਉਹ ਮਾੜਾ ਮੋਟਾ ਮਿਲ ਜਾਂਦਾ ਹੈ ਨਾ, ਹੋ ਸਕਦਾ ਹੈ, ਹੈ ਨਾ ਜੀ, ਪਰ ਸਾਨੂੰ ਨਹੀਂ ਕੋਈ ਮਿਲਿਆ, ਸਾਡੀ ਕਿਸਮਤ 'ਚ ਨਹੀਂ ਹਾਲੇ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਅੱਜ ਮਹੱਦੀਆ ਪਿੰਡ ਦੇ ਵਿੱਚ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਮਸਤਗੜ੍ਹ ਸਾਹਿਬ, ਉੱਥੇ ਆਏ ਸੀ ਤੇ ਫਿਲਹਾਲ ਅਸੀਂ ਤੁਹਾਨੂੰ ਇਹ ਮਸਜਿਦ ਜਿਹੜੀ ਆ ਦਿਖਾਈ ਹੈ ਅਤੇ ਜਿਹੜੀ ਇੱਕ ਸੁਰੰਗ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਜਾਂਦਾ ਵੀ ਇਸ ਸਥਾਨ ਤੇ ਜਿਹੜੀ ਹੈ ਸਾਫ਼ ਸਫਾਈ ਦੇ ਦੌਰਾਨ ਸੁਰੰਗ ਮਿਲੀ ਹੈ। ਹਾਲਾਂਕਿ ਇੱਥੋਂ ਦੇ ਪ੍ਰਬੰਧਕਾਂ ਦਾ ਜਾਂ ਫਿਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਤਾਂ ਕਿ ਅਸਲ ਇਤਿਹਾਸ ਕੀ ਹੈ, ਕੀ ਇਹ ਅਸਲ ਦੇ ਵਿੱਚ ਕੋਈ ਸੁਰੰਗ ਹੈ ਜਾਂ ਕੋਈ ਭੋਰਾ ਹੈ, ਉਸ ਬਾਰੇ ਖੁਲਾਸਾ ਹੋ ਸਕੇ। ਇਸ ਦੀ ਤਹਿ ਤੱਕ ਜਾਣ ਦੇ ਵਾਸਤੇ ਵੱਖ-ਵੱਖ ਜਥੇਬੰਦੀਆਂ ਨੂੰ ਵੀ ਜਿਹੜੀ ਹੈ ਕੋਸ਼ਿਸ਼ ਕਰਨੀ ਚਾਹੀਦੀ।